ਦੀਪਕ ਜੀ, ਤੁਸੀਂ ਵੀ ਸ਼ਹਿਰੀ ਪ੍ਰਧਾਨ ਹੋ ਕਾਂਗਰਸ ਪਾਰਟੀ ਦੇ, ਕਿਉਂਕਿ ਜਿੱਦਾਂ ਦੇ ਦੇਸ਼ ਦੇ ਹਾਲਾਤ ਚੱਲਦੇ ਪਏ ਹੈ, ਜੇ ਮੁਨਾਫਾ ਖੋਰ ਜਿਹੜੀ ਗੱਲ ਕਰੀਏ, ਉਹਨਾਂ ਵੱਲੋਂ ਵੀ ਕਹਿ ਲਓ ਕਿ ਬਲੈਕਮੇਲਿੰਗ ਕੀਤੀ ਜਾਂਦੀ ਹੈ ਖਾਣ ਪੀਣ ਦੇ ਸਮਾਨ ਦੇ ਉੱਤੇ। ਤਾਂ ਸ਼ਹਿਰ ਦੇ ਵਿੱਚ ਵੀ ਕਈ ਇੱਦਾਂ ਦੇ ਹੈਗੇ ਜਿਵੇਂ ਕਿ ਵੱਧ ਰੇਟ ਲੈ ਕੇ ਕਰਿਆਨੇ ਦਾ ਜਾਂ ਆਟੇ ਦਾ ਆਟਾ ਵੇਚ ਰਹੇ ਆ। ਉੱਤੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਦੇਖੋ, ਗੱਲ ਇਹ ਆ ਕਿ ਪਹਿਲੀ ਗੱਲ ਤਾਂ ਇਹ ਆ ਕਿ ਪ੍ਰਸ਼ਾਸਨ ਇੱਦਾਂ ਦੇ ਕੰਮਾਂ 'ਚ ਬੜਾ ਸੁਚੇਤ ਆ, ਬੜਾ ਸਖਤ ਆ। ਮੈਂ ਨਹੀਂ ਸਮਝਦਾ ਕਿ ਕੋਈ ਮੁਨਾਫਾਖੋਰ ਇੱਦਾਂ ਦਾ ਕੰਮ ਕਰ ਸਕਦਾ। ਬਾਕੀ ਜਿਵੇਂ ਤੁਸੀਂ ਦੇਖਦੇ ਹੋ ਕਿ ਕਰੋਨਾ ਕਾਲ ਦੇ ਵਿੱਚ ਵੀ ਸਰਕਾਰ ਨੇ, ਪ੍ਰਸ਼ਾਸਨ ਨੇ ਲਿਸਟਾਂ ਜਾਰੀ ਕੀਤੀਆਂ ਸੀਗੀਆਂ ਕਰਿਆਨੇ ਦੇ ਰੇਟ ਦੀਆਂ, ਸਬਜ਼ੀਆਂ ਦੀਆਂ, ਕਿਉਂਕਿ ਆਮ ਲੋਕਾਂ ਨੂੰ ਦਿੱਕਤ ਨਾ ਆ ਸਕੇ। ਅਤੇ ਉਹਦੇ ਮੁਤੱਲਕ ਹੁਣ ਵੀ ਜੇ ਹਾਲਾਤ ਇੱਦਾਂ ਦੇ ਹੋਣਗੇ ਤਾਂ ਪ੍ਰਸ਼ਾਸਨ ਸਾਡੇ ਨਾਲੋਂ, ਮੇਰੇ ਨਾਲੋਂ, ਤੁਹਾਡੇ ਨਾਲੋਂ ਜ਼ਿਆਦਾ ਸੁਚੇਤ ਆ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਮਸਲਾ ਨੈਸ਼ਨਲ ਆਪਣੇ ਹਿੰਦੁਸਤਾਨ ਦੀ ਸਿਕਿਉਰਿਟੀ ਨਾਲ ਜੁੜਿਆ ਹੋਇਆ ਮਸਲਾ ਵਾ, ਕਿਉਂਕਿ ਯੁੱਧ ਚੱਲ ਰਿਹਾ। ਅਤੇ ਇਸ ਕਰਕੇ ਡੀਸੀ ਸਾਹਿਬ ਉਚਿਤ ਸਮੇਂ 'ਤੇ ਜੋ ਵੀ ਫੈਸਲਾ ਲੈਣਗੇ, ਮੈਂ ਸਮਝਦਾ ਕਿ ਉਹ ਜਲਦ ਹੀ, ਜੇ ਇੱਦਾਂ ਦੇ ਹਾਲਾਤ ਨਜ਼ਰ ਆਉਂਦੇ ਹੋਏ, ਕਿਤੇ ਨਾ ਕਿਤੇ ਉਹਨਾਂ ਨੂੰ ਕਮਜ਼ੋਰੀ ਨਜ਼ਰ ਆਉਂਦੀ ਹੋਈ, ਕਿਉਂਕਿ ਲੋਕ ਆ, ਅੱਜ ਕੱਲ੍ਹ ਮੀਡੀਆ ਬਹੁਤ ਤੇਜ਼ ਆ, ਲੋਕਾਂ ਦੀ ਆਵਾਜ਼ ਬਹੁਤ ਜਲਦ ਪ੍ਰਸ਼ਾਸਨ ਤੱਕ ਪਹੁੰਚ ਜਾਂਦੀ ਆ।
ਜਿਵੇਂ ਕਿ ਲੋਕ ਵੀ ਪੈਨਿਕ ਹੋ ਰਹੇ ਆ, ਰਾਸ਼ਨ ਇਕੱਠਾ ਕਰ ਰਹੇ ਆ, ਕਿਤੇ ਨਾ ਕਿਤੇ ਰੇਟ ਵੀ ਇਹ ਵੱਧ ਲੱਗ।
ਦੇਖੋ, ਹਜੇ ਤੱਕ ਤਾਂ ਮੈਨੂੰ ਲੱਗਦਾ ਨਹੀਂਗਾ ਕਿ ਇੱਦਾਂ ਦੀ ਸਥਿਤੀ ਆ। ਬਾਕੀ ਲੋਕ ਪੈਨਿਕ ਹੋ ਰਹੇ ਆ, ਇਹ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਕੱਲ੍ਹ ਪੈਟਰੋਲ ਪੰਪਾਂ 'ਤੇ ਵੀ ਲੋਕ ਪੈਟਰੋਲ ਡੀਜ਼ਲ ਭਰਾਈ ਜਾ ਰਹੇ ਆ, ਲਗਾਤਾਰ ਸਟੋਰ ਕਰੀ ਜਾ ਰਹੇ ਆ, ਜਦ ਕਿ ਪਿੱਛੋਂ ਸਪਲਾਈ ਦੀ ਕੋਈ ਵੀ ਦਿੱਕਤ ਹਜੇ ਤੱਕ ਇੱਦਾਂ ਦੀ ਸਥਿਤੀ ਹੈ ਨਹੀਂ ਗੀ। ਇਸੇ ਤਰ੍ਹਾਂ ਕਰਿਆਨੇ ਦੀ ਜਾਂ ਸਬਜ਼ੀ ਦੀ ਕੋਈ ਦਿੱਕਤ ਨਜ਼ਰ ਨਹੀਂ ਆ ਰਹੀ। ਬਾਕੀ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਹੌਸਲਾ ਰੱਖਣਾ ਚਾਹੀਦਾ ਆ ਵੀ ਜ਼ਿਆਦਾਤਰ ਸਟੋਰ ਆਪਾਂ ਕਰੀ ਜਾਈਏ। ਠੀਕ ਆ, ਹਰ ਇਨਸਾਨ ਡਰਦਾ ਵਾ, ਕਿਉਂਕਿ ਜੇ ਵਾਰ ਜ਼ਿਆਦਾ ਗੰਭੀਰ ਸਥਿਤੀ 'ਚ ਪਹੁੰਚ ਗਈ ਤਾਂ ਆਮ ਰੋਜ਼ਮੱਰਾ ਦੀ ਜਿਹੜੀਆਂ ਚੀਜ਼ਾਂ ਵਾ, ਸਾਨੂੰ ਉਹਦੀ ਸ਼ੋਰਟੇਜ ਆ ਸਕਦੀ ਆ।
ਪ੍ਰਸ਼ਾਸਨ ਨੂੰ ਚਾਹੀਦਾ ਕਿ ਦੁਕਾਨਦਾਰਾਂ ਦੀ ਜਿਹੜੀ ਕਿ ਕਰਿਆਨੇ ਦੇ ਸਮਾਨ ਦੀ ਜਾਂ ਹੋਰ ਚੀਜ਼ਾਂ ਦੀ ਲਿਸਟ ਜਾਰੀ ਕਰਨ ਰੇਟ।
ਦੇਖੋ, ਪ੍ਰਸ਼ਾਸਨ ਜੇ ਹਾਏ, ਦੇਖੋ ਅੱਜ ਦੂਸਰਾ ਦਿਨ ਆ ਜੋ ਪੈਨਿਕ ਹੋ ਰਿਹਾ, ਜਨਤਾ ਵੀ ਪੈਨਿਕ ਹੋ ਰਹੀ ਆ ਔਰ ਮਾਹੌਲ ਵੀ ਪੈਨਿਕ ਹੋ ਰਿਹਾ। ਔਰ ਜੇ ਡੀਸੀ ਸਾਹਿਬ, ਮੈਂ ਸਮਝਦਾ ਕਿ ਪ੍ਰਸ਼ਾਸਨ ਜ਼ਿਆਦਾ ਸੁਚੇਤ ਆ ਸਾਡੇ ਤੁਹਾਡੇ ਨਾਲੋਂ, ਪ੍ਰਸ਼ਾਸਨ ਜ਼ਿਆਦਾ ਸੁਚੇਤ ਆ। ਜੇ ਉਹਨਾਂ ਨੂੰ ਕਿਤੇ ਦਿੱਕਤ ਪਰੇਸ਼ਾਨੀ ਥੋੜ੍ਹੀ ਜਿਹੀ ਵੀ ਨਜ਼ਰ ਆਈ ਤੇ ਨੈਚੁਰਲੀ ਆ ਕਿ ਰੇਟ ਜਾਰੀ ਕੀਤੇ ਜਾਣਗੇ, ਰੇਟ ਲਿਸਟ ਜਾਰੀ ਹੋਊਗੀ। ਔਰ ਠੀਕ ਆ, ਦੁਕਾਨਦਾਰ ਆਪਣਾ ਜਿਹੜਾ ਵਾਜਿਬ ਜਿਹੜਾ ਪ੍ਰੋਫਿਟ ਆ ਉਹ ਲੈ ਕੇ ਕਾਰੋਬਾਰ ਕਰਦਾ ਔਰ ਉਹ 'ਤੇ ਕਰਨਾ ਵੀ ਚਾਹੀਦਾ ਵਾ। ਬਾਕੀ ਜੇ ਕੁਝ ਪਰਸੈਂਟ ਕੁਝ ਲੋਕ ਜੇ ਆਮ ਲੋਕਾਂ ਦਾ ਨਜਾਇਜ਼ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰੂਗੇ ਤੇ ਪ੍ਰਸ਼ਾਸਨ ਉਹਨਾਂ 'ਤੇ ਸਖਤ ਐਕਸ਼ਨ ਲਊਗਾ, ਬਿਲਕੁਲ ਇਹ ਉਮੀਦ ਆ ਔਰ ਪ੍ਰਸ਼ਾਸਨ ਦੀ ਡਿਊਟੀ ਵੀ ਆ। ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹਜੇ ਆ ਸਕਦੀ।